ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। Khalistan ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਉਨੱਤੀ ਦਸੰਬਰ ਦੋ ਹਜ਼ਾਰ ਸੋਲਾਂ, ਸੋਲਾਂ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਅੱਜ ਇੱਕ ਬਹੁਤ ਹੀ ਵਧੀਆ ਤੇ ਖੁਸ਼ੀ ਵਾਲੀ ਖਬਰ ਸਾਡੇ ਸਿੱਖ ਕੌਮ ਲਈ ਤੇ ਸਾਡੇ ਸਿੱਖ ਨੌਜਵਾਨਾਂ ਲਈ ਵਾਇਰਲ ਹੋਈ ਹੈ, ਮੈਂ ਚਾਹਾਂਗੀ ਕਿ ਤੁਸੀਂ ਆਪਣੀ ਜ਼ੁਬਾਨੀ ਹੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ।
ਅ, ਦੇਖੋ, ਨਿਊਯਾਰਕ ਜਿਹੜਾ ਕਿ ਦੁਨੀਆ ਦੀ ਫਾਈਨੈਂਸ਼ੀਅਲ ਕੈਪੀਟਲ ਹੈ ਔਰ ਮਿਲੀਅਨਸ ਆਫ ਪੀਪਲ ਜਿਹੜੇ ਨੇ ਉਹ ਇਸ ਸ਼ਹਿਰ ਨੂੰ ਜਿਹੜਾ ਉਹ ਪਿਆਰ ਕਰਦੇ ਨੇ, ਇਸ ਸ਼ਹਿਰ 'ਚ ਰਹਿੰਦੇ ਨੇ, ਆਪਣਾ ਘਰ ਬਣਾਇਆ ਔਰ ਬਹੁਤ ਸਾਰੇ ਮੁਲਕਾਂ ਨਾਲੋਂ ਵੀ ਨਿਊਯਾਰਕ ਦਾ ਬਜਟ ਜਿਹੜਾ ਹੈ ਉਹ ਜ਼ਿਆਦਾ ਹੋਏਗਾ, ਕਿਉਂਕਿ ਬੜੀ ਪਾਵਰਫੁਲ ਸਟੇਟ ਹੈ ਹਰ ਪੱਖ ਤੋਂ।
ਜੀ ਜੀ
ਔਰ ਜ਼ਾਹਰ ਹੈ ਕਿ ਜਿੱਥੇ ਫਾਈਨੈਂਸ਼ੀਅਲ ਔਰ ਫਿਰ ਉਹਦੇ ਨਾਲ ਜੁੜੀਆਂ ਬਾਕੀ ਕ੍ਰਾਈਮ, ਕਿਸੇ ਜ਼ਮਾਨੇ 'ਚ ਡਰੱਗਸ, ਇਹ ਸਾਰੇ ਦਾ ਵੀ ਵੱਡਾ ਇਹ ਸੈਂਟਰ ਸੀ, ਤੇ ਇਸ ਨੂੰ ਹੈਂਡਲ ਕਰਨ ਲਈ ਜਿਹੜੀ ਪੁਲਿਸ ਹੈ ਜਾਂ ਪੁਲਿਸ ਡਿਪਾਰਟਮੈਂਟ ਹੈ, ਉਹ ਵੀ ਜ਼ਰੂਰ ਸਟੇਟ ਆਫ the art ਹੋਣਾ ਚਾਹੀਦਾ।
ਜੀ
ਔਰ ਬੇਸ਼ੱਕ ਅਮਰੀਕਾ ਦੀਆਂ ਪੰਜਾਹ ਸਟੇਟਾਂ 'ਚ ਅੱਗੋਂ ਕਾਉਂਟੀਜ਼, ਸਿਟੀਜ਼, ਹਰ ਇੱਕ ਥਾਂ ਦੇ ਉੱਤੇ ਪੁਲਿਸ ਆਫੀਸਰਸ ਦੇ ਆਪਣੇ ਨੇਮ ਨੇ, ਆਪਣਾ ਉਹਨਾਂ ਦੇ ਪੇ ਗ੍ਰੇਡ ਨੇ, ਆਪੋ ਆਪਣਾ ਉਹਨਾਂ ਦਾ ਸਕੈਜੂਲ ਹੈ ਹਰ ਇੱਕ ਦਾ, ਲੇਕਿਨ ਨਿਊਯਾਰਕ ਪੁਲਿਸ ਡਿਪਾਰਟਮੈਂਟ ਜਿਹੜਾ ਇੱਕ ਬੜਾ ਟਫੈਸਟ ਡਿਪਾਰਟਮੈਂਟ ਮੰਨਿਆ ਜਾਂਦਾ ਹੈ। ਇਹਨਾਂ ਦਾ ਕ੍ਰਾਈਟੇਰੀਆ ਵੀ ਸਿਲੈਕਸ਼ਨ ਦਾ ਸਖਤ ਹੁੰਦਾ ਹੈ ਔਰ ਡਿਊਟੀ ਵੀ ਸਖਤ ਹੁੰਦੀ ਹੈ, ਔਰ ਜਾਨ ਨੂੰ ਜਿਹੜਾ ਖਤਰੇ 'ਚ ਪਾ ਕੇ ਨਿਊਯਾਰਕ ਦੇ ਪੁਲਿਸ ਆਫੀਸਰਸ ਜਿਹੜੇ ਨੇ ਉਹ ਸਰਵ ਕਰਦੇ ਨੇ, ਇਹਦੇ ਬਾਰੇ ਕੋਈ ਸ਼ੱਕ ਨਹੀਂ।
ਜੀ
ਸੋ ਜ਼ਾਹਰ ਹੈ ਕਿ ਜਦੋਂ ਇਸ ਕਿਸਮ ਦਾ ਬੜਾ ਡਿਸਪਲਿਨਡ ਔਰ ਹਰ ਔੜ ਦੇ ਨਾਲ ਡੀਲ ਕਰਨ ਵਾਲਾ ਮਹਿਕਮਾ ਹੋਏ, ਔਰ ਖਾਸ ਤੌਰ ਤੇ ਅਸੀਂ ਨਾਈਨ ਇਲੈਵਨ ਵੇਲੇ ਉਸ ਜਲਵੇ ਨੂੰ ਦੇਖਿਆ ਕਿ ਕਿਵੇਂ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਸੀ ਕਿ ਜਿਸ ਤਰੀਕੇ ਦੇ ਨਾਲ ਤਿੰਨ ਹਜ਼ਾਰ ਦੇ ਕਰੀਬ ਬੰਦੇ ਉਸ ਦਿਨ ਜਿਹੜੇ ਨੇ ਟਵਿਨ ਟਾਵਰਸ ਦੇ ਹਮਲੇ 'ਚ ਮਾਰੇ ਜਾਂਦੇ ਨੇ ਔਰ ਲਾਅ ਐਂਡ ਆਰਡਰ ਸਿਚੁਏਸ਼ਨ, ਫਿਰ ਉਸ ਦੇ ਨਾਲ ਜਿਹੜੇ ਰੈਸਕਿਊ ਆਪਰੇਸ਼ਨ ਜਿਹਦੇ ਲਈ ਜਿਹੜੇ ਫਾਇਰ ਡਿਪਾਰਟਮੈਂਟ ਵਾਲਿਆਂ ਨੇ ਜਿਵੇਂ ਜਾਨਾਂ ਤਲੀ ਤੇ ਰੱਖੀਆਂ, ਉਹ ਵੀ ਇੱਕ ਫਾਈਨੈਸਟ ਆਵਰ ਹੈ।
ਜੀ ਜੀ।
ਪਰ ਇਸ ਗੱਲ ਨੂੰ ਫੌਰਨ ਯਕੀਨੀ ਬਣਾਇਆ ਗਿਆ ਸੀ ਕਿ ਨਿਊਯਾਰਕ ਦੇ ਸਾਰੀਆਂ ਮਸੀਤਾਂ, ਗੁਰਦੁਆਰਿਆਂ ਦੇ ਬਾਹਰ ਪੁਲਿਸ ਦੀ ਪ੍ਰੈਜ਼ੈਂਸ, ਸੇਫਟੀ, ਔਰ ਤਾਂ ਕਿ ਕੋਈ ਵੀ ਜਿਹੜੀ ਹੈ ਫਿਰਕੂ ਨਫ਼ਰਤ ਦੀ ਗੱਲ ਨਾ ਹੋਏ। ਔਰ ਉਸ ਤੋਂ ਇਲਾਵਾ ਵੀ ਅਸੀਂ ਦੇਖਦੇ ਹਾਂ ਕਿ ਸਮੇਂ-ਸਮੇਂ ਭਾਰੀ ਭਾਰੀ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਜਿਹੜਾ ਪੁਲਿਸ ਨੇ ਆਪਣਾ ਇੱਕ ਚੰਗਾ ਰੋਲ ਨਿਭਾਇਆ। ਹਾਲਾਂਕਿ ਰੇਸਿਜ਼ਮ ਦੇ ਜਿਹੜੇ ਚਾਰਜ ਵੀ ਲੱਗਦੇ ਨੇ ਔਰ ਪਿਛਲੇ ਸਮੇਂ 'ਚ ਕੁਛ ਐਸੀਆਂ ਦੁਖਦਾਈ ਘਟਨਾਵਾਂ ਹੋਈਆਂ ਜਿਹਦੇ 'ਚ ਇਸ ਕਿਸਮ ਦਾ ਵਰਤਾਰਾ ਉਹ ਬੇਸ਼ੱਕ ਐਲ ਏ ਪੁਲਿਸ ਦਾ ਹੋਏ, ਕੁਛ ਹੋਰ ਸਟੇਟਾਂ 'ਚ ਔਰ ਨਿਊਯਾਰਕ ਦੇ ਵਿੱਚ ਵੀ ਇਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ।
ਜੀ।
ਲੇਕਿਨ ਇਹਦੇ ਬਾਵਜੂਦ ਮੈਂ ਇਹ ਸਮਝਦਾ ਕਿ ਇਹ ਈਜ਼ੀ ਨਹੀਂ ਹੁੰਦਾ। ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਦੇ ਉੱਤੇ ਬਹੁਤ ਵਾਰੀ ਅਸੀਂ, ਕਿਉਂਕਿ ਹਰ ਕੋਈ ਇਹ ਚਾਹੁੰਦਾ ਹੈ ਕਿ ਉਸ ਦੇ ਹੱਕ ਵੀ ਪ੍ਰੋਟੈਕਟਡ ਹੋਣ, ਤੇ ਕਈ ਵਾਰ ਇੱਕ ਦੇ ਹੱਕ ਦੀ ਪ੍ਰੋਟੈਕਸ਼ਨ ਔਰ ਦੂਸਰੇ ਦੇ ਹੱਕਾਂ ਦਾ ਹਨਨ, ਉਹਦੇ ਵਿੱਚ ਬੜੀ ਪਤਲੀ ਲਾਈਨ ਹੁੰਦੀ ਹੈ।
ਜੀ।
ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ, ਜਿਵੇਂ ਕਿਹਾ ਜਾਂਦਾ ਹੈ ਕਿ ਭਾਈ ਹਰ ਥਾਂ ਤੇ ਕੁਛ ਨਾ ਕੁਛ ਜਿਹੜੇ ਨੇ ਬੈਡ ਐਪਲ ਹੁੰਦੇ ਨੇ। ਸੋ ਜ਼ਾਹਰ ਹੈ ਕਿ ਵੀ ਉਹ ਦੂਸਰੇ ਸਿਵਲ ਮਹਿਕਮੇ ਹੋਣ, ਪੁਲਿਸ ਹੋਏ, ਉਹਨਾਂ ਦੇ ਵਿੱਚ ਵੀ ਇਸ ਕਿਸਮ ਦੇ ਲੋਕ ਜਿਹੜੇ ਰੇਸਿਸਟ ਵਿਚਾਰਧਾਰਾ ਨਾਲ ਜੁੜੇ ਨੇ, ਜਾਂ ਨਾ ਵੀ ਹੋਣ, ਕੁਛ ਚੀਜ਼ਾਂ ਬਿਲਟ ਇਨ ਹੁੰਦੀਆਂ ਨੇ।
ਜੀ।
ਲੇਕਿਨ ਇਹਦੇ ਬਾਵਜੂਦ ਮੈਂ ਸਮਝਦਾ ਹਾਂ ਕਿ ਜਿਹੜੀ ਬਹੁਤ ਟਫ ਨੌਕਰੀ ਹੈ ਨਿਊਯਾਰਕ ਦੇ ਵਿੱਚ, ਜਿਹੜੀ ਟਫ ਡਿਊਟੀ ਹੈ, ਉਹਦੇ 'ਚ ਪੁਲਿਸ ਦਾ ਜਿਹੜਾ ਰੋਲ ਹੈ ਉਹ ਉਹਨਾਂ ਚੋਂ ਇੱਕ ਹੈ, ਉਹਨਾਂ ਟਫਨੈਸ ਵਾਲਿਆਂ ਚੋਂ। ਸੋ ਜ਼ਾਹਰ ਹੈ ਵੀ ਜਦੋਂ ਫਿਰ ਇਸ ਕਿਸਮ ਦੇ ਮਹਿਕਮਿਆਂ ਦੇ ਕੋਈ ਨਿਯਮ ਬਣਦੇ ਨੇ, ਰੂਲ ਬਣਦੇ ਨੇ, ਉਹ ਪੂਰੇ ਪਹਿਲਾਂ ਇੱਕ ਪ੍ਰੋਸੈਸ ਚੋਂ ਨਿਕਲ ਕੇ ਬਣਦੇ ਨੇ। ਉਸ ਤੋਂ ਬਾਅਦ ਜਦੋਂ ਇੱਕ ਰੂਲ ਬਣ ਜਾਂਦਾ ਹੈ, ਉਹਨੂੰ ਫਿਰ ਆਸਾਨੀ ਨਾਲ ਤਬਦੀਲ ਕਰਨਾ, ਚੇਂਜ ਕਰਨਾ ਸੌਖਾ ਨਹੀਂ ਹੁੰਦਾ।
ਜੀ।
ਔਰ ਫਿਰ ਜਿਹੜੀਆਂ ਪੁਲਿਸ ਆਫੀਸਰਸ ਦੀਆਂ ਆਪਣੀਆਂ ਐਸੋਸੀਏਸ਼ਨਸ ਨੇ ਔਰ ਆਪਣਾ ਜਿਹੜਾ ਉਹਨਾਂ ਦਾ ਇੱਕ ਕੰਮ ਕਰਨ ਦਾ ਢੰਗ ਹੈ। ਔਰ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਜਦੋਂ ਕਿ ਇਸ ਕਿਸਮ ਦੀ ਰੇਸਿਸਟ ਘਟਨਾ ਪੁਲਿਸ ਦੇ ਖਾਤੇ 'ਚ ਪਈ ਤੇ ਈਵਨ ਕਿਵੇਂ ਨਿਊਯਾਰਕ ਦੇ ਮੇਅਰ ਔਰ ਪੁਲਿਸ ਦੇ ਵਿਚਾਲੇ ਵੀ ਇੱਕ ਜਿਹੜੀ ਆ ਅਨਪਲੈਜ਼ੈਂਟਨੈਸ ਹੋਈ, ਔਰ ਪੁਲਿਸ ਵਾਲੇ ਜਿਹੜੇ ਨੇ ਉਹ ਆਪਣੇ ਬੰਦੇ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਨੇ, ਭਾਵੇਂ ਉਹ ਦੋਸ਼ੀ ਵੀ ਹੋਏ।
ਜੀ।
ਸੋ ਕੁੱਲ ਮਿਲਾ ਕੇ ਇਸ ਕਿਸਮ ਦੇ ਸਾਰੇ ਪਿਛੋਕੜ ਦੇ ਵਿੱਚ, ਕਿਉਂਕਿ ਜਿਸ ਵਿਕਟਰੀ ਦੀ ਤੁਸੀਂ ਅੱਜ ਗੱਲ ਕੀਤੀ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਇਹ ਕੋਈ ਛੋਟੀ ਵਿਕਟਰੀ ਨਹੀਂ।
ਜੀ ਬਿਲਕੁਲ।
ਔਰ ਇਸ ਸਾਰੇ 'ਚ, ਕਿਉਂਕਿ ਜ਼ਾਹਰ ਹੈ ਕਿ ਜਦੋਂ ਅਸੀਂ ਸਿੱਖ ਧਰਮ ਦੇ ਮੁੱਢਲੇ ਸਿਧਾਂਤ ਦੇਖਦੇ ਹਾਂ ਤੇ ਫਿਰ ਸਿੱਖ ਦੇ ਲਈ ਪੰਜ ਕਕਾਰ ਜਿਹੜੇ ਨੇ ਉਸ ਦਾ ਇੱਕ ਜ਼ਰੂਰੀ ਹਿੱਸਾ ਹੈ, ਉਸ ਦੇ ਬੀਇੰਗ ਦਾ, ਉਸ ਦੇ ਵਜੂਦ ਦਾ।
ਜੀ।
ਨਾ ਤੇ ਇਹ ਸਿੱਖ ਦੀ ਸਿਰਫ ਇੱਕ ਯੂਨੀਫਾਰਮ ਨੂੰ ਕਿਹਾ ਜਾ ਸਕਦਾ, ਨਾ ਸਿਰਫ ਇਹਨੂੰ ਬਾਹਰਲਾ ਰੂਪ ਜਾਂ ਈਵਨ ਸਿੰਬਲ ਸ਼ਬਦ ਇਸਤੇਮਾਲ ਹੁੰਦਾ ਹੈ, ਪਰ ਮੈਨੂੰ ਇਸ ਦੇ ਨਾਲ ਵੀ ਪ੍ਰੋਬਲਮ ਹੁੰਦੀ ਹੈ। ਮੈਂ ਸਮਝਦਾ ਵੀ ਇਹ ਪੰਜ ਸਾਡੇ ਆਰਟੀਕਲਸ ਆਫ ਫੇਥ ਨੇ, ਔਰ ਫੇਥ ਦੇ ਨਾਲ ਵੀ ਜੇ ਇਸ ਨੂੰ ਹੋਰ ਜ਼ਬਾਨ ਦੇ ਵਿੱਚ ਕਹਿਣਾ ਹੋਏ ਤੇ ਮੈਂ ਇਸ ਨੂੰ ਦਸਵੇਂ ਪਾਤਸ਼ਾਹ ਦੀਆਂ ਪਿਆਰ ਨਿਸ਼ਾਨੀਆਂ ਕਹਿੰਦਾ। ਜਿਵੇਂ ਵੈਡਿੰਗ ਜਿਹੜਾ ਪਾਰਟ ਹੁੰਦਾ ਹੈ, ਜੇ ਹੁਣ ਵੈਡਿੰਗ ਰਿੰਗ ਇੱਕ ਇੰਪੋਰਟੈਂਟ ਹੁੰਦੀ ਹੈ ਕਿ ਇਹ ਪਿਆਰੇ ਦੀ ਦਿੱਤੀ ਹੈ ਔਰ ਉਹਨੂੰ ਕੋਈ ਉਂਗਲ ਤੋਂ ਜੁਦਾ ਨਹੀਂ ਕਰਨਾ ਚਾਹੁੰਦਾ। ਸਾਡੇ ਲਈ ਜਦੋਂ ਅਸੀਂ ਗੁਰੂ ਦੀ ਗੋਦ, ਗੁਰੂ ਦੀ ਸ਼ਰਨ, ਗੁਰੂ ਦਾ ਸਹਾਰਾ ਤੱਕਦੇ ਹਾਂ ਤੇ ਇਹ ਅੰਮ੍ਰਿਤ ਛਕਣ ਦੇ ਨਾਲ ਜਿਹੜਾ ਪੰਜ ਕਕਾਰੀ ਰੂਪ ਦੇ ਵਿੱਚ, ਜਿਹਦੇ ਚ ਗੁਰੂ ਕਲਗੀਧਰ ਆਪ ਬੈਠੇ ਨੇ, ਖਾਲਸਾ ਮੇਰੋ ਰੂਪ ਹੈ ਖਾਸ ਦੇ ਨਾਲ, ਸੋ ਇਹ ਵੈਡਿੰਗ ਗਿਫਟਸ ਨੇ ਉਸ ਪਿਆਰ ਦੀ ਦੁਨੀਆ ਦੀਆਂ, ਉਸ ਰੂਹਾਨੀ ਜਿਹੜਾ ਸਿੱਖ ਤੇ ਗੁਰੂ ਦੇ ਰਿਸ਼ਤੇ ਦੀਆਂ।
ਜੀ।
ਸੋ ਜ਼ਾਹਰ ਹੈ ਵੀ ਇੱਥੇ ਜਦੋਂ ਸਿੱਖ ਸੌ ਸਾਲ ਪਹਿਲਾਂ ਆਏ, ਜੇ ਅਸੀਂ ਉਹ ਸਾਰੇ ਸਟਰਗਲ ਦੀ ਕਹਾਣੀ ਨੂੰ ਵੀ ਦੇਖੀਏ, ਕੈਨੇਡਾ ਕਾਮਾਗਾਟਾ ਮਾਰੂ ਤੋਂ ਕੈਨੇਡਾ, ਪੋਰਟਲੈਂਡ, ਸੀਐਟਲ, ਕੈਲੀਫੋਰਨੀਆ, ਸੋ ਕਿੰਨੀਆਂ ਸਟਰਗਲਸ ਚੋਂ ਗੁਜ਼ਰਨਾ ਪਿਆ। ਤੁਸੀਂ ਵੀ ਐਤਕੀ ਯੂਬਾ ਸਿਟੀ ਸੀ ਔਰ ਮੈਂ ਹੁਣ ਕਿਉਂਕਿ ਜਦੋਂ ਨਿਊਯਾਰਕ ਦੀ ਗੱਲ ਕਰਦੇ ਹਾਂ, ਉਹ ਸਾਰੇ ਪਾਰਟ ਮੇਰਾ in the back of my mind ਚੱਲ ਰਿਹਾ, ਤੇ ਉੱਥੇ ਜਿਹੜੀ ਐਗਜ਼ੀਬਿਸ਼ਨ ਸਿੱਖ ਹੈਰੀਟੇਜ ਦੀ ਹੋਈ, ਉਹਦੇ 'ਚ ਇੱਕ ਘਟਨਾ ਕਿ ਪਹਿਲੇ ਸਿੱਖ ਜਦੋਂ ਆਏ ਕ੍ਰਾਸ ਕਰਕੇ ਇਧਰੋਂ ਔਰ ਉਹ ਯੂਬਾ ਸਿਟੀ ਔਰ ਉਸ ਦੇ ਖੇਤਾਂ 'ਚ ਘੁੰਮ ਘੰਮ ਰਹੇ ਨੇ ਚਾਰ ਚਫੇਰੇ, ਉਹਨਾਂ ਨੂੰ ਕੋਈ ਨੌਕਰੀ ਨਹੀਂ ਦੇ ਰਿਹਾ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨੇ, ਸਿੱਖੀ ਸਰੂਪ 'ਚ ਨੇ।
ਜੀ। ਜੀ।
ਔਰ ਉਹਨਾਂ ਚੋਂ ਇੱਕ ਬੈਚ ਜਿਹੜਾ ਹੈ, ਇਹ ਉਸ ਕਹਾਣੀ ਦਾ ਉਹਨਾਂ ਦੀਆਂ ਪਿਕਚਰਸ ਦੇ ਨਾਲ ਇਹ ਕਹਾਣੀ ਸੀ। ਇੱਕ ਬੈਚ ਜਿਹੜਾ ਘੁੰਮਦਾ ਘੁਮਾਉਂਦਾ ਇੱਕ ਖੇਤ ਦਾ ਫੋਰਮੈਨ ਸੀ ਜਿਹਨੂੰ ਉੱਥੇ ਲਾਇਆ ਹੋਇਆ ਹੈ ਉਸ ਨੂੰ ਖੇਤ ਦੀ, ਤੇ ਉਹਦੇ ਕੋਲੋਂ ਆਏ, ਕਹਿਣ ਲੱਗੇ ਵੀ ਦੇਖ ਅਸੀਂ ਭੁੱਖੇ ਹਾਂ ਤੇ ਅਸੀਂ ਕੋਈ ਪੈਸੇ ਨਹੀਂ ਮੰਗਦੇ, ਸਾਨੂੰ ਤੂੰ ਕੋਈ ਕੰਮ ਦੱਸ ਦੇ, ਜਸਟ ਫਾਰ ਫੂਡ।
ਜੀ।
ਔਰ ਉਹਨਾਂ ਨੇ ਉਹਨੇ ਕਿਹਾ ਠੀਕ ਹੈ, ਆ ਇੰਨੇ ਹਿੱਸੇ ਦੀ ਪ੍ਰੂਨਿੰਗ ਕਰੋ। ਤਾਂ ਉਹਨੇ ਉਹਨਾਂ ਨੂੰ ਫੂਡ ਦਿੱਤਾ, ਉਹਨਾਂ ਨੇ ਪ੍ਰੂਨਿੰਗ ਕੀਤੀ, ਉਹ ਚਲੇ ਗਏ। ਅਗਲੇ ਦਿਨ ਜਦੋਂ ਮਾਲਕ ਆਇਆ ਉਸ ਜਿਹੜਾ ਫਾਰਮ ਦਾ, ਤੇ ਉਹਨੇ ਉਹਨੂੰ ਪੁੱਛਿਆ ਕਿ ਵੀ ਇਹ ਪ੍ਰੂਨਿੰਗ ਕਿਹਨੇ ਕੀਤੀ ਹੈ?
ਜੀ।
ਤੇ ਉਹਨੇ ਜਿਹੜੇ ਸ਼ਬਦ ਉਹਦੇ ਚ ਸੀ, ਉਹਨਾਂ ਨੇ ਕਿਹਾ ਕਿ there were few rag headed people here yesterday and they were hungry and they said ਕਿ ਜੀ just give us food and we'll do.
ਜੀ।
ਤੇ ਉਹ ਪ੍ਰੂਨਿੰਗ ਇੰਨੀ ਕੁ ਆਰਟਿਸਟਿਕ ਢੰਗ ਨਾਲ ਕੀਤੀ ਹੋਈ ਸੀ ਕਿ ਉਹਨੇ ਉਹਨੂੰ ਕਿਹਾ ਕਿ you know where they are, call them, put them on work.
ਜੀ।
ਇਹ ਸਾਡੀ ਬਿਗਨਿੰਗ ਸੀ। ਅੱਜ ਜਦੋਂ ਅਸੀਂ ਇਹ ਫੈਸਲਾ ਜਿੱਤਿਆ ਜਾਂ ਨਿਊਯਾਰਕ ਪੁਲਿਸ ਕਮਿਸ਼ਨਰ ਜਿਹੜੇ ਫਰੈਸ਼ ਗ੍ਰੈਜੂਏਟ ਹੋਏ ਨੇ ਅਕੈਡਮੀ ਚੋਂ, ਪੁਲਿਸ ਅਕੈਡਮੀ ਚੋਂ, ਉਹਨਾਂ ਦੇ ਨਾਲ ਖਲੋ ਕੇ ਇਹ ਐਲਾਨ ਕਰਦਾ ਹੈ ਕਿ ਭਾਈ ਦਸਤਾਰ ਦੇ ਨਾਲ ਔਰ ਦਾੜੇ ਦੇ ਨਾਲ ਸਿੱਖ ਸਰਵ ਕਰ ਸਕਣਗੇ ਨਿਊਯਾਰਕ ਪੁਲਿਸ, ਤੇ ਮੇਰੇ ਸਾਹਮਣੇ ਪਹਿਲੀ ਉਹ ਘਟਨਾ ਆਈ ਕਿ ਕਿਵੇਂ ਕਦੇ ਨਿਊਯਾਰਕ ਦੇ ਉਸ ਯੂਨੀਵਰਸਿਟੀ ਦੇ ਉਹਨਾਂ ਖੇਤਾਂ 'ਚ ਜਸਟ ਫॉर ਫੂਡ ਤੇ ਉਹਨਾਂ ਦਾ ਕੰਮ ਕਰਨ ਦਾ ਸੀ, ਅੱਜ ਉੱਥੇ ਸਿੱਖ ਵੱਡੇ ਵੱਡੇ ਫਾਰਮਾਂ ਦੇ ਮਾਲਕ ਨੇ।
ਉਹਨਾਂ ਦੇ ਖੇਤਾਂ ਵਿੱਚ
ਕੋਈ ਪੀਚਾਂ ਦਾ ਬਾਦਸ਼ਾਹ ਹੈ, ਕੋਈ ਆੜੂਆਂ ਦਾ ਬਾਦਸ਼ਾਹ ਹੈ, ਕੋਈ ਬਦਾਮਾਂ ਦਾ ਬਾਦਸ਼ਾਹ ਹੈ, ਔਰ ਹਾਂ, ਦੁਨੀਆ ਭਰ ਦੇ ਵਿੱਚ ਜਿਹੜੇ ਆ ਉਹਨਾਂ ਦੇ ਪ੍ਰੋਡਿਊਸ ਜਾਂਦੇ ਨੇ।
ਬਦਾਮਾਂ ਦਾ ਬਾਦਸ਼ਾਹ। They are very rich over there.
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਇਹ ਸਟਰਗਲ, ਔਰ ਜੇ ਅਸੀਂ ਦੁਨੀਆ ਦੇ ਹਰ ਦੇਸ਼ ਦੇਖੀਏ, ਇੰਗਲੈਂਡ ਦੇ ਵਿੱਚ ਜਿਹੜੇ ਕੇਸ ਬੜੇ ਅੱਜ ਵੀ ਲੈਂਡਮਾਰਕ ਕੇਸ ਕੋਟ ਹੁੰਦੇ ਨੇ ਕਿ ਕਿਵੇਂ ਪਟਕੇ ਦੇ ਨਾਲ ਸਕੂਲ 'ਚ ਜਾਣ ਦਾ ਹੱਕ ਜਿੱਤਣਾ।
ਜੀ।
ਫਿਰ ਈਵਨ ਇੱਥੇ ਵੀ ਮੈਨੂੰ ਪਤਾ ਹੈ ਹੁਣ ਸੈਂਕੜੇ, ਹਜ਼ਾਰਾਂ ਨਹੀਂ ਤਾਂ ਸੈਂਕੜਿਆਂ ਦੀ ਗਿਣਤੀ 'ਚ ਸਿੱਖ ਪੋਸਟ ਆਫਿਸ ਸਰਵ ਕਰਦੇ ਨੇ ਅਮਰੀਕਾ 'ਚ। ਮੈਨੂੰ ਉਸ ਸਿੱਖ ਦਾ ਪਤਾ ਹੈ, ਅਰਵਿੰਦਰ ਸਿੰਘ, ਮੈਰੀਲੈਂਡ 'ਚ ਨੇ, ਜਿਹਨੇ ਪਹਿਲਾ ਕੇਸ ਜਿੱਤਿਆ ਕਿ ਵੀ ਮੈਂ ਦਸਤਾਰ ਦੇ ਨਾਲ ਜਿਹੜਾ ਪੋਸਟ ਆਫਿਸ ਸਰਵ ਕਰ ਸਕਦਾ। ਸੋ ਕਿੰਨਿਆਂ ਨੇ ਮੈਕਡੋਨਲਡ 'ਚ, ਦੂਜੇ 'ਚ ਕੜੇ ਨਾਲ, ਕਿਤੇ ਫੇਸ਼ੀਅਲ ਹੇਅਰ ਦੀ ਗੱਲ। ਸੋ ਮੈਂ ਸਮਝਦਾ ਵੀ ਇਹ ਬਹੁਤ ਵਾਰ ਭਾਵੇਂ ਕਈਆਂ ਨੂੰ ਇਸ ਦੇ ਨਾਲ, ਕਈ ਉਹ ਵੀ ਨੇ ਜਿਹੜੇ ਜਿਨ੍ਹਾਂ ਨੇ ਦੇਖਿਆ ਕਿ ਜੀ ਨੌਕਰੀ ਨਹੀਂ ਮਿਲਦੀ, ਇੱਕ ਥਾਂ ਤੇ ਗਏ, ਦੂਸਰੀ ਥਾਂ ਤੇ ਗਏ, ਉਹਨਾਂ ਨੇ ਕਿਹਾ ਜੀ ਕੋਈ ਨਹੀਂ, ਵਾਲਾਂ ਦਾ ਕੀ ਹੈ, ਫਿਰ ਉਹ ਗਾਣਗੇ। ਸੋ ਗੱਲ ਇਹ ਨਹੀਂ ਹੈ, ਜਿਹੜੀਆਂ ਕੁਝ ਚੀਜ਼ਾਂ ਜਿਹੜੀਆਂ ਬੇਸ ਨੇ, ਆਧਾਰ ਨੇ।
ਜੀ
ਔਰ ਮੈਂ ਸ਼ਾਇਦ ਇਹ ਗੱਲ ਅੱਗੇ ਵੀ ਕਹੀ ਸੀ ਕਿ ਸਿੱਖ ਬੱਚਾ, ਇਹ ਸਟਾਕਟਨ ਦੀ ਘਟਨਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ, ਚਾਲੀ ਸਾਲ ਦੀ, ਸਿੱਖ ਬੱਚਾ ਜਿਹੜਾ ਉਹ ਸਕੂਲ ਆਇਆ, ਉੱਥੋਂ ਅੱਠਵੀਂ ਨੌਵੀਂ ਚੋਂ ਪੜ੍ਹਦਾ ਆਇਆ ਸੀ। ਜ਼ਾਹਿਰ ਹੈ ਸਕੂਲਾਂ ਦੇ ਵਿੱਚ ਬੁਲਿੰਗ ਹੁੰਦੀ ਹੈ, ਜੂੜੇ ਨਾਲ, ਪਟਕੇ ਨਾਲ। ਹੁਣ ਤਾਂ ਖੈਰ ਫਰਕ ਪੈਂਦਾ ਜਾਂਦਾ। ਉਹਨਾਂ ਜ਼ਮਾਨਿਆਂ 'ਚ ਰੇਸਿਜ਼ਮ ਵੀ ਸੀ, ਸੈਗਰੀਗੇਸ਼ਨ ਦੇ ਲਾਜ਼ ਸੀ, ਤੇ ਉਹ ਚੁੱਪ ਚੁੱਪ ਰਹਿਣ ਲੱਗ ਗਿਆ।
ਜੀ।
ਮਹੀਨਾ ਦੋ ਮਹੀਨੇ ਲੰਘ ਗਏ, ਮਾਪਿਆਂ ਨੂੰ ਲੱਗਿਆ ਵੀ ਬੱਚੇ 'ਚ ਕੋਈ ਹੈ ਕੁਛ। ਸਕੂਲ 'ਚ ਉਹਨਾਂ ਨੇ ਪੁੱਛਿਆ, ਟੀਚਰਸ ਨੇ ਕਿਹਾ ਨਹੀਂ ਠੀਕ ਹੈ। ਦੂਜਾ ਬੱਚੇ ਨੂੰ ਜਦੋਂ ਪੁੱਛਿਆ, ਉਹਨੇ ਥੋੜ੍ਹੀ ਦੇਰ ਬਾਅਦ ਹੀ ਕਿਹਾ, ਮਹੀਨੇ ਦੋ ਮਹੀਨੇ ਬਾਅਦ, ਕਿ ਵੀ ਮੈਂ ਕੇਸ ਨਹੀਂ ਰੱਖਣੇ ਕਿਉਂਕਿ ਮੈਨੂੰ ਬੱਚੇ ਬਹੁਤ ਤੰਗ ਕਰਦੇ ਨੇ। ਔਰ ਉਹ ਪੇਰੈਂਟਸ ਜਿਹੜੇ ਨੇ ਪ੍ਰਿੰਸੀਪਲ ਕੋਲ ਆਏ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਵੀ ਜਿਹੜਾ ਇਸ ਤਰ੍ਹਾਂ ਇਹ ਕਹਿੰਦਾ ਕਿ ਵੀ ਅਸੀਂ ਹੁਣ ਇਹ ਮਜਬੂਰ ਹੈ। ਪ੍ਰਿੰਸੀਪਲ ਨੇ ਕਿਹਾ ਵੀ ਨਹੀਂ, ਇਹ ਨਹੀਂ ਤੁਸੀਂ ਕਰਨਾ, ਬੱਚੇ ਦੀ ਪ੍ਰੋਬਲਮ ਕੇਸ ਨਹੀਂ ਨੇ, ਪ੍ਰੋਬਲਮ ਇਹਦੀ ਉਦੋਂ ਸ਼ੁਰੂ ਹੋਏਗੀ ਜਦੋਂ ਇਹ ਕੇਸ ਕਤਲ ਕਰਾਏਗਾ, ਜਦੋਂ ਜਦੋਂ ਇਹ ਕੇਸਾਂ ਤੋਂ ਸੱਖਣਾ ਹੋਏਗਾ, ਕਿਉਂਕਿ ਇਹ ਇਹਦੀ ਪਹਿਲੀ ਡਿਫੀਟ ਹੋਏਗੀ ਸਾਈਕੋਲੋਜੀਕਲ, ਕਿਉਂਕਿ ਉਹ ਜ਼ਾਹਰ ਹੈ ਉਹ ਜਿਹੜੇ ਪ੍ਰਿੰਸੀਪਲ ਹੋਣਗੇ ਉਹ ਸਿੱਖਾਂ ਤੋਂ ਵੀ ਵਾਕਿਫ ਹੋਣਗੇ, ਪਰ ਨਾਲ ਦੀ ਨਾਲ ਇਹ ਜਿਹੜਾ ਮਨੋਵਿਗਿਆਨ ਹੈ।
ਜੀ ਜੀ
ਔਰ ਅਸੀਂ ਸਮਝਦੇ ਹਾਂ ਕਿ ਜਿਹੜਾ ਇਹਨਾਂ ਮੁਲਕਾਂ 'ਚ ਆ ਕੇ ਜਾਂ ਕਿਤੇ ਵੀ ਜਿਹੜੇ ਉਸ ਧਰਤੀ ਤੋਂ ਨਿਕਲੇ, ਜਿਨ੍ਹਾਂ ਨੇ ਆਪਣਾ ਵਜੂਦ, ਔਰ ਇਹੀ ਪਾਰਟ ਹੁਣ ਵੀ ਹੁੰਦਾ ਜਿਹੜੇ ਹਾਈ ਸਕੂਲਾਂ 'ਚ ਦੂਜੇ 'ਚ ਸੌਖਾ ਨਹੀਂ ਹੁੰਦਾ, ਜਿੰਨਾ ਮਰਜ਼ੀ ਅਸੀਂ ਕਹੀਏ ਬੁਲਿੰਗ ਦੂਜੇ ਤੀਜੇ ਇਹ, ਔਰ ਨਾਈਨ ਇਲੈਵਨ ਤੋਂ ਬਾਅਦ ਮਾਹੌਲ ਹੀ ਡਿਫਰੈਂਟ ਹੋ ਗਿਆ।
ਜੀ।
ਪਰ ਜਿਹੜਾ ਬੱਚਾ ਇਸ ਬੈਟਲ ਨੂੰ ਜਿੱਤ ਲੈਂਦਾ ਹੈ ਕਰੇਜ ਦੇ ਨਾਲ, ਉਹਦੇ 'ਚ ਫਿਰ ਉਹ ਇੱਕ ਕੌਨਫੀਡੈਂਸ ਬਿਲਟ ਹੁੰਦਾ ਹੈ। ਫਿਰ ਉਹਦੇ ਲਈ ਕੋਈ ਵੀ ਜਿਹੜੀ ਹੈ ਉਹ ਲੜਾਈ ਜਿਹੜੀ ਹੈ, ਉਹ ਟਫ ਤੋਂ ਟਫ ਵੀ ਜਿਹੜੀ ਹੈ, ਉਸ ਦੇ ਸਾਹਮਣੇ ਉਹ ਗਿਵ ਅਪ ਨਹੀਂ ਕਰਦਾ। ਔਰ ਸ਼ਾਇਦ that is what it means to be a Sikh.
ਜੀ ਜੀ
Sikh challenge ਕਰਦਾ ਹੈ, ਸਿੱਖ ਖਲੋਂਦਾ ਹੈ। ਜੇ ਗੁਰੂ ਸਾਹਿਬ ਨੇ ਪੰਜ ਕਕਾਰੀ ਰੂਪ ਦੇ ਵਿੱਚ ਸਾਨੂੰ ਇੱਕ ਡਿਸਟਿੰਕਟ ਲੁੱਕ ਦਿੱਤੀ ਕਿ ਵੀ ਦੁਨੀਆ 'ਚ ਕਿਤੇ ਵੀ ਜਿਹੜਾ ਸਿੱਖ ਖਲੋਤਾ ਹੈ, ਉਹ ਉਸ ਦੀ ਪਛਾਣ ਹੋਏਗੀ, ਤੇ ਉਹਦੇ ਥੱਲੇ ਸਾਡੇ ਤੇ ਜ਼ਿੰਮੇਵਾਰੀ ਵੀ ਹੈ। ਅਸੀਂ ਕਰੈਕਟਰ, ਜੇ ਅਸੀਂ ਕੋਈ ਕਮਜ਼ੋਰ ਗੱਲ ਕਰਾਂਗੇ, ਕੋਈ ਸਾਡਾ ਨਾਂ ਨਹੀਂ ਵੀ ਜਾਣਦਾ, ਉਹ ਕਹੇਗਾ ਦੇਖੋ ਆਹ ਸਿੱਖ ਕੀ ਕਰ ਰਿਹਾ। ਸੋ ਅਸੀਂ ਸਮਝਦੇ ਹਾਂ ਵੀ ਉਹ ਬੈਟਲ ਜਿਹੜੀ ਕਦੇ ਉਹ ਸੋ ਕਾਲਡ ਰੈਗ ਹੈਡਸ ਨੇ ਪ੍ਰੂਨਿੰਗ ਕਰਕੇ ਤੇ ਜਸਟ ਫੂਡ ਫੂਡ ਦੇ ਲਈ ਉਹਨਾਂ ਕਰਕੇ ਜਿਹੜੀ ਸ਼ੁਰੂਆਤ ਕੀਤੀ, ਅੱਜ ਲਗਭਗ ਸੌ ਸਾਲ ਬਾਅਦ ਨਾ ਸਿਰਫ ਇਸ ਮੁਲਕ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ doctor, engineer, professor, taxi, truck, ਸਾਰੀਆਂ ਬਿਜ਼ਨੈਸਿਸ ਜਿਹੜੇ ਨੇ ਸਿੱਖੀ ਸਰੂਪ ਨਾਲ ਅੱਜ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਮਾਰਚ ਕਰਦੇ ਨੇ ਜਦੋਂ ਨਗਰ ਕੀਰਤਨ ਨਿਕਲਦੇ ਨੇ।
ਜੀ ਜੀ
ਲੇਕਿਨ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਲਾਅ ਇੰਨੇ ਸਖਤ ਰਹੇ ਵੀ ਇਹਦੇ ਲਈ ਬੜੀ ਜਦੋਜਹਿਦ ਕਰਨੀ ਪਈ। ਇੱਕ ਸਿੱਖ ਆਫੀਸਰ ਜਿਸ ਨੂੰ ਮੈਂ ਸ਼ਾਇਦ ਉਹਦਾ ਸੰਨ ਵੀ ਨੋਟ ਕੀਤਾ ਸੀ ਕਿ ਇਹ ਕਾਫੀ ਵੇ ਬੈਕ ਦੋ ਹਜ਼ਾਰ ਇੱਕ ਦੇ ਵਿੱਚ, ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਸੋ ਮੈਂ ਸਮਝਦਾ ਵੀ ਕਈ ਵਾਰ ਇਹ ਲੱਗਦਾ ਹੁੰਦਾ ਹੈ ਕਿ ਵੀ ਜਿਵੇਂ ਇੱਕ ਕਹਾਣੀ ਹੈ ਕਿ ਵੀ ਇੱਕ ਬਜ਼ੁਰਗ ਜਿਹੜਾ ਸੱਤਰ ਪਝੱਤਰ ਸਾਲ ਦਾ ਹੈ, ਉਹ ਅੰਬ ਦਾ ਬੂਟਾ ਜਿਹੜਾ ਉਹ ਪਲਾਂਟ ਕਰ ਰਿਹਾ, ਤੇ ਉਹਦੇ ਕੋਲੋਂ ਕੋਈ ਲੰਘਿਆ, ਉਹਨੇ ਕਿਹਾ ਕਿ ਬਾਬਾ ਤੇਰੀ ਕਿੰਨੀ ਉਮਰ ਹੈ? ਉਹਨੇ ਕਿਹਾ ਪਝੱਤਰ ਸਾਲ। ਉਹਨੇ ਕਿਹਾ ਜੀ ਕਿੰਨੀ ਦੇਰ ਚ ਫਲ ਦੇਗਾ? ਉਹਨੇ ਕਿਹਾ ਜੀ ਇੰਨੇ ਸਾਲ, ਜਿੰਨੇ ਵੀ ਦਸ ਪੰਦਰਾਂ ਵੀਹ। ਉਹਨੇ ਕਿਹਾ ਉਹਨੇ ਕਿਹਾ ਵੀ ਉਦੋਂ ਤੱਕ ਤਾਂ ਤੁਸੀਂ ਹੋਣਾ ਨਹੀਂ। ਉਹਨੇ ਕਿਹਾ ਜੀ ਠੀਕ ਹੈ, ਪਰ ਅੱਗੋਂ ਜਿਹੜੇ ਬੱਚੇ ਬੱਚੀਆਂ ਨੇ ਉਹ ਤਾਂ ਖਾਣਗੇ, ਵੀ ਕਿਸੇ ਨੇ ਪਲਾਂਟ ਕੀਤੇ ਸੀ ਪਹਿਲਾਂ ਤੇ ਅਸੀਂ ਖਾਧੇ ਨੇ, ਹੁਣ ਸਾਡਾ ਕੋਈ ਹੋਰ ਖਾਏਗਾ।
ਉਹਨਾਂ ਤੇ ਖਾਣਗੇ। ਜੀ
ਸੋ ਮੈਂ ਸਮਝਦਾ ਵੀ ਜਿਹੜਾ ਈਵਨ ਬੇਸ਼ੱਕ ਇਨੀਸ਼ੀਅਲੀ ਫੇਲਿਅਰਸ ਹੀ ਹੁੰਦੀਆਂ ਨੇ, ਔਰ ਇਹ ਬੜੀ ਪਪੂਲਰ ਕੋਟ ਰਹੀ ਹੈ ਕਿ failures are the pillars of success.
ਜੀ।
ਔਰ ਦੋ ਹਜ਼ਾਰ ਇੱਕ ਦੇ ਵਿੱਚ ਇੱਕ ਸਿੱਖ ਆਫੀਸਰ ਨੇ ਜਿਹਨੂੰ ਜਿਹਨੇ ਕਿਹਾ ਕਿ ਜੀ ਮੈਂ ਦਸਤਾਰ ਨਹੀਂ ਉਤਾਰਨੀ ਹੈ, ਉਸ ਨੂੰ ਜਿਹੜਾ ਕਰ ਦਿੱਤਾ ਗਿਆ ਸੀ ਸਸਪੈਂਡ ਔਰ ਨੌਕਰੀਓਂ ਕੱਢ ਦਿੱਤਾ ਗਿਆ ਸੀ। ਇਸੇ ਤਰ੍ਹਾਂ ਬੜੀ ਤਾਜ਼ਾ ਇਸ ਸਾਲ ਦੋ ਹਜ਼ਾਰ ਸੋਲਾਂ 'ਚ ਇੱਕ ਮੁਸਲਮ ਆਫੀਸਰ ਨੇ ਨਿਊਯਾਰਕ ਪੁਲਿਸ ਡਿਪਾਰਟਮੈਂਟ ਨੂੰ ਸੂ ਕੀਤਾ, ਕਿਉਂਕਿ ਉਹਨਾਂ ਨੇ ਉਹਨੂੰ ਕਿਹਾ ਵੀ ਤੂੰ ਬੀਅਰਡ ਟ੍ਰਿਮ ਕਰ, ਕਿਉਂਕਿ ਇੱਕ ਮਿਲੀਮੀਟਰ ਦਾ ਲਾਅ ਸੀ ਕਿ ਵੀ ਤੁਸੀਂ ਸਿਰਫ ਇੱਕ ਮਿਲੀਮੀਟਰ ਤੱਕ ਦਾੜ੍ਹੀ ਰੱਖ ਸਕਦੇ ਹੋ, ਔਰ ਉਹਨੇ ਮੁਸਲਿਮ ਪੁਲਿਸ ਆਫੀਸਰ ਨੇ ਇਨਕਾਰ ਕੀਤਾ, ਉਹਨੇ ਕਿਹਾ ਜੀ ਨਹੀਂ, ਔਰ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਔਰ ਬਾਅਦ ਜਦੋਂ ਉਹਨੇ ਸੂ ਕੀਤਾ, ਉਹ ਉਹਨੂੰ ਉਹਨਾਂ ਨੇ ਜਿਹੜਾ ਹੈ ਉਹ ਰੀਹੈਬਿਲਿਟੇਟ ਕਰ ਲਿਆ ਜਾਂ ਵਾਪਸ ਉਹਨੂੰ ਨੌਕਰੀ ਤੇ ਰੱਖ ਲਿਆ। ਕਿਉਂਕਿ ਜਿਹੜੇ ਪਹਿਲੇ ਲਾਅ ਸੀ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ, ਉਹਦੇ 'ਚ ਤੁਸੀਂ ਇੱਕ ਮਿਲੀਮੀਟਰ ਤੱਕ, ਉਹ ਵੀ ਡਾਕਟਰ ਤੋਂ ਰਿਕਮੈਂਡੇਸ਼ਨ ਲੈ ਕੇ ਕਿ ਜੀ ਡਿਊ ਟੂ ਡਰਮੇਟੋਲੋਜੀਕਲ ਰੀਜ਼ਨਸ, ਕਿ ਸਕਿਨ ਦੀ ਬਿਮਾਰੀ ਹੈ, ਡਰਮੇਟੋਲੋਜੀ ਦੇ ਦੇ ਥੱਲੇ ਕਿ ਵੀ ਇਹਨੂੰ ਐਕਸੈਪਸ਼ਨ ਦਿੱਤੀ ਜਾਏ ਮੈਡੀਕਲ ਗਰਾਊਂਡ ਤੇ।
ਜੀ ਜੀ
ਸੋ ਇਸ ਤੋਂ ਇਲਾਵਾ ਅਸੀਂ ਦੇਖਦੇ ਹਾਂ ਕਿ ਵੀ ਇਸ ਸਾਰੇ ਪੀਰੀਅਡ 'ਚ ਯਤਨ ਹੋਏ, ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਰਾਬਤਾ ਔਰ ਜਿਹੜੀਆਂ ਆਰਗੇਨਾਈਜੇਸ਼ਨਸ, ਯੂਨਾਈਟਿਡ ਸਿੱਖਸ, ਸਿੱਖ ਕੋਲੀਸ਼ਨ ਔਰ ਬਹੁਤ ਵੱਡਾ ਰੋਲ। ਔਰ ਮੈਨੂੰ ਵੈਸੇ ਨਹੀਂ ਸੀ ਪਤਾ ਵੀ ਇੰਨੇ ਜ਼ਿਆਦਾ ਪੁਲਿਸ ਆਫੀਸਰ ਸਰਵ ਕਰਦੇ ਨੇ। ਪ੍ਰੈਜ਼ੈਂਟਲੀ ਆਲਰੇਡੀ ਇੱਕ ਸੌ ਸੱਠ ਸਿੱਖ ਆਫੀਸਰਸ ਜਿਹੜੇ ਨੇ ਉਹ ਨਿਊਯਾਰਕ ਪੁਲਿਸ ਡਿਪਾਰਟਮੈਂਟ ਸਰਵ ਕਰਦੇ ਨੇ, ਪਰ ਉਹ ਦਸਤਾਰ ਨਹੀਂ ਸੀ ਰੱਖ ਸਕਦੇ, ਦਾੜ੍ਹੀ ਨਹੀਂ ਸੀ ਰੱਖ ਸਕਦੇ।
ਵੈਰੀ ਗੁੱਡ।
ਔਰ ਹੁਣ ਜਿਹੜੇ ਤਾਜ਼ਾ ਪਾਸ ਆਊਟ ਹੋਏ ਨੇ ਪੰਜ ਸੌ ਸਤਵੰਜਾ ਰੰਗਰੂਟ ਅੱਜ ਹੀ, ਜਿਸ ਤੋਂ ਬਾਅਦ ਇਹ ਖਬਰ ਬਣੀ ਹੈ, ਉਹਨਾਂ 'ਚ ਤੇਤੀ ਮੁਸਲਮਾਨ ਨੇ, ਦੋ ਸਿੱਖ ਨੇ।
ਜੀ
ਔਰ ਜਿਹੜਾ ਪੁਲਿਸ ਕਮਿਸ਼ਨਰ ਹੈ ਮੂਲ ਤੌਰ ਦੇ ਉੱਤੇ ਉਹਨਾਂ ਦਾ ਨਾਂ ਹੈ ਜੇਮਸ ਓ ਨੀਲ, ਉਹ ਉਹਨਾਂ ਸਿੱਖ ਪੁਲਿਸ ਆਫੀਸਰ, ਔਰ ਦਰਸ਼ਕ ਸਕਰੀਨ ਤੇ ਦੇਖ ਰਹੇ ਨੇ ਕਿ ਵੀ ਉਹਨਾਂ ਦੇ ਨਾਲ ਉਹ ਖਲੋਤਾ ਹੈ, ਬੇਸ਼ੱਕ ਕਿਉਂਕਿ ਅਜੇ ਹੁਣੇ ਹੀ ਇਹ ਲਾਅ ਅਮੈਂਡ ਹੋਇਆ। ਔਰ ਅੱਜ ਜਦੋਂ ਇਹ ਖਬਰ ਵੀ ਸਵੇਰੇ ਆਈ, ਮੈਨੂੰ ਇੱਕ ਡਾਊਟ ਹੋਇਆ, ਮੈਂ ਕਿਹਾ ਜੀ ਇਹ ਜਿਹੜਾ ਇਹਨਾਂ ਨੇ ਇਹ ਕਿਹਾ ਕਿ ਇੱਕ ਐਂਡ ਹਾਫ ਇੰਚ ਦਾੜ੍ਹੀ ਰੱਖ ਸਕਦੇ ਆ, ਇਹ ਕਿਹੜੀਆਂ ਆਰਗੇਨਾਈਜੇਸ਼ਨ ਨੇ ਇਹਨਾਂ ਨਾਲ ਸਮਝੌਤਾ ਕਰ ਲਿਆ? ਇਹਦੇ ਕੋਲੋਂ ਤਾਂ ਕੁਝ ਵੀ ਨਾ ਮੰਨਣਾ ਠੀਕ ਸੀ। ਔਰ ਮੈਂ ਮੈਨੂੰ ਗੁੱਸਾ ਵੀ ਆਇਆ, ਮੈਂ ਕਿਹਾ ਵੀ ਪਤਾ ਨਹੀਂ ਇਹ ਡੇਢ ਇੰਚ ਦਾੜ੍ਹੀ ਰੱਖਣ ਦਾ ਮਤਲਬ ਹੈ ਵੀ ਤੁਸੀਂ ਐਕਸੈਪਟ ਕਰ ਲਿਆ ਕਿ ਵੀ ਅਸੀਂ ਕੇਸ ਰੱਖ ਸਕਦੇ ਹਾਂ, ਪੱਗ ਬੰਨ੍ਹ ਸਕਦੇ ਹਾਂ ਤੇ ਦਾੜ੍ਹੀ ਜਿਹੜੀ ਹੈ ਉਹ ਇੰਨੀ ਤੋਂ ਵਧੇਗੀ ਨਹੀਂ।
ਜੀ।
ਔਰ ਇਹ ਤਾਂ ਬਹੁਤ ਗਲਤ ਪ੍ਰੈਸੀਡੈਂਟ ਹੋਏਗਾ, ਇਹ ਤਾਂ ਕੱਲ੍ਹ ਨੂੰ ਹਰ ਥਾਂ ਤੇ। ਪਰ ਲੇਟਰ ਔਨ ਜਦੋਂ ਕਿ ਅਸੀਂ ਇਨ ਟੱਚ ਹੋਏ ਪੁਲਿਸ ਆਫੀਸਰਸ ਦੇ, ਉਹਨਾਂ ਦੀ ਐਸੋਸੀਏਸ਼ਨ, ਉਹਨਾਂ ਨੇ ਕਿਹਾ ਜੀ ਕਿ ਵੀ ਇਹ ਡੇਢ ਇੰਚ ਦਾ ਮਤਲਬ ਹੈ ਕਿ ਦਾੜ੍ਹੀ ਬੰਨ੍ਹ ਕੇ ਈਵਨ ਜਿਹੜਾ ਜਦੋਂ ਤੁਸੀਂ ਜੈਲ ਵਗੈਰਾ ਲਾਉਂਦੇ ਹੋ ਡੇਢ ਇੰਚ ਤੋਂ ਜ਼ਿਆਦਾ ਨਹੀਂ ਹੁੰਦਾ, ਸੋ ਦਾੜ੍ਹੀ ਬੰਨ੍ਹੀ ਜਾ ਸਕਦੀ ਹੈ, ਜਿਵੇਂ ਫੌਜ ਦੇ ਵਿੱਚ ਵੀ ਜਿਹੜਾ ਪਾਰਟ ਹੁੰਦਾ।
ਜੀ ਕਰਦੇ ਆ।
ਸੋ ਮੈਂ ਇਹ ਸਮਝਦਾ ਵੀ ਇਹ ਬੜੀ ਯੂਨੀਕ ਵਿਕਟਰੀ ਹੈ ਔਰ ਇਹਦੇ 'ਚ ਸਿੱਖ ਆਫੀਸਰਸ ਐਸੋਸੀਏਸ਼ਨ ਜਿਹੜੀ ਕਿ ਆਲਰੇਡੀ ਇਹ ਸਰਵਿੰਗ ਇੱਕ ਸੌ ਸੱਠ ਸਿੱਖ ਆਫੀਸਰਸ ਨੇ, ਉਹਨਾਂ ਨੇ ਜਿਵੇਂ ਮੈਂ ਆਰਗੇਨਾਈਜੇਸ਼ਨਸ ਦਾ ਕਿਹਾ ਔਰ ਇੰਡੀਵਿਜੂਅਲਸ ਨੇ ਔਰ ਸਰਟਨਲੀ ਸਿਟੀ ਐਡਮਿਨਿਸਟ੍ਰੇਸ਼ਨ, ਕਿਉਂਕਿ ਟਾਈਮ ਟੂ ਟਾਈਮ ਉਹਨਾਂ ਦੇ ਨਾਲ ਰਾਬਤੇ ਵੀ ਸਾਰਿਆਂ ਦੇ ਰਹੇ ਔਰ ਜਿੰਨਾ ਐਕਸਪੋਜ਼ਰ ਹੁਣ ਪਿਛਲੇ ਪੀਰੀਅਡ 'ਚ ਨੌਂ ਗਿਆਰਾਂ, ਜਿਵੇਂ ਮੈਂ ਕਿਹਾ ਵੀ ਬੇਸ਼ੱਕ ਸਾਡੇ ਲਈ ਇੱਕ ਦੋਹਰੀ ਟ੍ਰੈਜੇਡੀ ਸੀ, ਇੱਕ ਐਜ਼ ਐਨ ਅਮਰੀਕਨ ਸਿੱਖ ਮਹਿਸੂਸ ਕਰਦੇ ਸੀ ਕਿ ਭਾਈ ਇਹ ਸਾਡੀ ਧਰਤੀ ਤੇ ਹਮਲਾ ਹੋਇਆ, ਨੁਕਸਾਨ ਹੋਇਆ, ਪਰ ਦੂਜਾ ਹੇਟ ਕ੍ਰਾਈਮਸ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ 'ਚ, ਹੁਣ ਤਾਂ ਸ਼ਾਇਦ ਅਨ ਹਜ਼ਾਰ ਤੋਂ ਵੀ ਜ਼ਿਆਦਾ ਹੋਣਗੇ ਰਿਕਾਰਡਡ ਜਿਹੜੇ ਕਿ ਇਸ ਪੀਰੀਅਡ ਤੋਂ ਬਾਅਦ ਹੋਏ, ਟਾਰਗੇਟ ਕੀਤਾ ਗਿਆ।
ਜੀ।
ਔਰ ਉਹ ਹੇਟ ਕ੍ਰਾਈਮਸ ਦਾ ਸਿਲਸਿਲਾ ਚੱਲ ਰਿਹਾ, ਜਦੋਂ ਵੀ ਗੜਬੜ ਮਿਡਲ ਈਸਟ 'ਚ ਹੋਏ, ਅਫਗਾਨਿਸਤਾਨ 'ਚ ਹੋਏ, ਦੂਸਰਾ ਹੋਏ, ਉਹ ਜਿਹੜਾ ਇਸ ਕਿਸਮ ਦਾ ਹੇਟ ਕ੍ਰਾਈਮਸ ਵੱਧ ਜਾਂਦੇ ਨੇ। ਪਰ ਇਸ ਸਾਰੇ ਦੇ ਵਿੱਚ ਮੈਂ ਸਮਝਦਾ ਹਾਂ ਕਿ ਅਸੀਂ ਹੋਰ ਉੱਭਰ ਕੇ ਸਾਹਮਣੇ ਆਏ ਹੈ। ਇਹਨਾਂ ਪੰਦਰਾਂ ਸਾਲਾਂ 'ਚ ਜਿੰਨੀ ਸਿੱਖਾਂ ਦੀ ਪਛਾਣ ਅੱਜ ਦੁਨੀਆ ਭਰ ਦੇ ਵਿੱਚ, ਕੋਈ ਕੈਂਪੇਨ ਕਰਦਾ ਹੈ, ਕੋਈ ਕਿਸੇ ਪਾਸਿਓਂ ਰੈਕਗਨੀਸ਼ਨ ਹੈ, ਇੰਟਰਫੇਥ ਦੇ ਵਿੱਚ ਗੱਲ ਹੁੰਦੀ ਹੈ, ਜਿੰਨੇ ਹੁਣ ਵਾਈਟ ਹਾਊਸ ਦੇ ਵਿੱਚ ਫੰਕਸ਼ਨ ਹੁੰਦੇ ਨੇ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵਾਈਟ ਹਾਊਸ ਮਨਾਇਆ ਜਾਂਦਾ ਹੈ, ਵਿਸਾਖੀ ਦਾ ਹੁੰਦਾ ਹੈ, ਪ੍ਰੈਜ਼ੀਡੈਂਟ ਵੱਲੋਂ ਮੈਸੇਜ ਦਿੱਤਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਅਸੀਂ ਦੇਖਦੇ ਹਾਂ ਹਰ ਥਾਂ ਦੇ ਉੱਤੇ ਕੋਈ ਐਸਾ ਨਹੀਂ ਹੈ ਥਾਂ ਜਿੱਥੇ ਕਿ ਸਿੱਖਾਂ ਦੀ ਰੈਕਗਨੀਸ਼ਨ ਨਾ ਹੋ ਰਹੀ ਹੋਏ।
ਜੀ
ਸੋ ਇਹ ਬੜੀ ਯੂਨੀਕ ਵਿਕਟਰੀ ਹੈ ਕਿ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਸਿੱਖਾਂ ਨੂੰ ਆਪਣੇ ਪੰਜ ਕਕਾਰੀ ਰੂਪ ਦੇ ਨਾਲ, ਦਾੜ੍ਹੀ ਕੇਸਾਂ ਦੇ ਨਾਲ, ਦਸਤਾਰ ਦੇ ਨਾਲ, ਔਰ ਨੀਲੇ ਰੰਗ ਦੀ ਦਸਤਾਰ ਹੋਏਗੀ ਬੇਸ਼ੱਕ, ਦਸਤਾਰ ਦੇ ਉੱਪਰ ਜਿਹੜਾ ਵੀ ਉਹਨਾਂ ਦਾ ਪ੍ਰੋਟੈਕਟਿਵ ਕਵਰੇਜ ਹੈ।
ਜੀ
ਔਰ ਮੈਂ ਸਮਝਦਾ ਵੀ ਕਈ ਵਾਰ ਅਸੀਂ ਜਿਵੇਂ ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਪੀਰੀਅਡ ਦਾ ਦੇਖਦੇ ਹਾਂ ਕਿ ਵੀ ਅਜੇ ਵੀ ਉਹ ਫੌਜੀ ਦਾ, ਸਿੱਖ ਫੌਜੀ ਦਾ, ਜਦੋਂ ਕਿ ਤੁਸੀਂ ਜੰਗ ਦੇ ਮੈਦਾਨ 'ਚੋਂ ਲੋਹੇ ਦਾ ਸਾਰਾ ਉੱਤੋਂ ਤੁਹਾਡੇ ਕੇਸਾਂ ਦੇ ਉੱਤੇ ਲੋਹੇ ਦਾ ਸਟਰਕਚਰ ਹੈ, ਸੋ ਉਹ ਇੱਕ ਪ੍ਰੋਟੈਕਸ਼ਨ ਵੀ ਹੈ। ਔਰ ਮੇਰਾ ਖਿਆਲ ਹੈ ਕਿ ਵੀ ਇਹ ਕਿਤੇ ਨਾ ਕਿਤੇ ਤੁਹਾਨੂੰ ਐਕੋਮੋਡੇਸ਼ਨ ਕਰਨੀ ਪੈਂਦੀ ਹੈ। ਹਾਲਾਂ ਇਸ ਕਿਸਮ ਦੇ ਵੀ ਨਹੀਂ ਜਿਹੜਾ ਪ੍ਰੈਸੀਡੈਂਟ ਨੇ ਜਿੱਥੇ ਲੋਹ ਟੋਪ ਨੂੰ ਲੈ ਕੇ ਸਿੱਖਾਂ ਨੇ ਜਿਹੜਾ ਉਹ ਚੈਲੰਜ ਕੀਤਾ, ਉਹ ਇੱਕ ਵੱਖਰਾ, ਜਿਵੇਂ ਈਵਨ ਇੰਗਲੈਂਡ ਦੇ ਵਿੱਚ ਜਿਹਨੂੰ ਕ੍ਰੈਸ਼ ਹੈਲਮਟ ਐਕਟ ਕਹਿੰਦੇ ਨੇ ਕਿ ਜੀ ਤੁਸੀਂ ਟੋਪ ਪਾ ਕੇ ਮੋਟਰਸਾਈਕਲ ਚਲਾਓ, ਉਹਨਾਂ ਨੇ ਮਨਾ ਕੀਤਾ ਔਰ ਉਹ ਐਕਟ ਬਣਿਆ ਜਿਹਦੇ ਥੱਲੇ ਬਿਨਾਂ ਉਸ ਹੈਲਮਟ ਤੋਂ ਜਿਹੜਾ ਹੈ ਉਹ ਮੋਟਰਸਾਈਕਲ ਚਲਾਉਣ ਦਾ ਹੱਕ ਮਿਲਿਆ।
ਜੀ।
ਕੈਨੇਡਾ 'ਚ ਵੀ ਜਿਹੜੀ ਜਿਵੇਂ ਨਿਊਯਾਰਕ ਦੀ ਬੜੀ ਪ੍ਰੈਸਟੀਜੀਅਸ ਪੁਲਿਸ ਡਿਪਾਰਟਮੈਂਟ ਹੈ, ਫਾਈਟ ਜਿੱਤੀ ਹੈ ਸਿੱਖਾਂ ਨੇ ਇੰਨੇ ਲੰਬੇ ਅਰਸੇ ਬਾਅਦ। ਕੈਨੇਡਾ ਦੇ ਵਿੱਚ ਬਲਤੇਜ ਸਿੰਘ ਢਿੱਲੋਂ ਪਹਿਲਾਂ ਉਹ ਸਿੱਖ ਪਹਿਲਾ ਸਿੱਖ ਪੁਲਿਸ ਆਫੀਸਰ ਸੀ, R C M P, Royal Canadian Mounted Police, ਜਿਹੜਾ ਕਿ ਇਸ ਕੋਰਟ ਤੱਕ, ਸੁਪਰੀਮ ਕੋਰਟ ਤੱਕ ਗਿਆ ਔਰ ਇੱਕ ਬੜਾ ਪ੍ਰੈਸਟੀਜੀਅਸ, ਪੂਰੀ ਸੁਸਾਇਟੀ ਡਿਵਾਈਡ ਹੋਈ ਹੋਈ ਸੀ। ਇਹਨਾਂ ਨੇ ਕਿਹਾ ਜੀ ਨਹੀਂ, ਆਰ ਸੀ ਐਮ ਪੀ ਜਿਹੜੀ ਹੈ ਉਹ ਉਹਨਾਂ ਦੀ ਆਪਣੀ ਟ੍ਰੈਡੀਸ਼ਨ ਹੈ ਔਰ ਦੂਜਾ ਉਹ ਪੱਗ ਨਾਲ ਨਹੀਂ ਸਰਵ ਕਰ ਸਕਦਾ। ਸੋ ਬਲਤੇਜ ਸਿੰਘ ਢਿੱਲੋਂ ਨੇ ਕੇਸ ਫਾਈਟ ਕੀਤਾ, ਅਲਟੀਮੇਟਲੀ ਸਾਰੀ ਕੌਮ ਪਿੱਛੇ ਖਲੋਤੀ ਔਰ ਉਹ ਪੀਰੀਅਡ ਸੀ ਜਦੋਂ ਕਿ ਬੜੇ ਬੜੇ ਸਕਾਲਰਸ ਦੂਜੇ ਤੀਜੇ ਕੋਰਟ ਦੇ ਵਿੱਚ ਟੈਸਟੀਫਾਈ ਹੋਏ ਕਿ ਭਾਈ ਸਿੱਖਾਂ ਦੀ ਦਸਤਾਰ ਦੀ ਕੀ ਅਹਿਮੀਅਤ ਹੈ, ਕਿਵੇਂ ਸਿੱਖੀ ਦਾ ਵਜੂਦ ਹੈ।
ਜੀ।
ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੱਖ ਜਿਹੜੇ ਨੇ ਉਹ ਆਰ ਸੀ ਐਮ ਪੀ ਔਰ ਦੂਜੇ ਸਰਵ ਕਰਦੇ ਨੇ। ਔਰ ਨਿਊਯਾਰਕ ਪੁਲਿਸ ਡਿਪਾਰਟਮੈਂਟ 'ਚ ਇਸ ਰੁਕਾਵਟ ਦੇ ਬਾਵਜੂਦ ਜਿਹੜੇ ਇੱਕ ਸੌ ਸੱਠ ਪੁਲਿਸ ਸਿੱਖ ਪੁਲਿਸ ਆਫੀਸਰ ਸਨ, ਜਿਨ੍ਹਾਂ ਨੇ ਹੁਣ ਬੜੇ ਮਾਣ ਦੇ ਨਾਲ ਸਾਰੇ ਦੇ ਸਾਰੇ ਲਗਭਗ ਦਸਤਾਰਾਂ ਸਜਾਣਗੇ, ਤੇ ਫਿਰ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਪੀਰੀਅਡ 'ਚ ਗਿਣਤੀ ਈਵਨ ਹਜ਼ਾਰਾਂ 'ਚ ਵੀ ਜਾਏਗੀ, ਕਿਉਂਕਿ ਇਹ ਮਨ ਭਾਉਂਦਾ ਫੌਜ ਹੋਏ, ਪੁਲਿਸ ਹੋਏ, ਇਹ ਸਿੱਖਾਂ ਦਾ ਕਿੱਤਾ ਰਿਹਾ, ਖੇਤੀਬਾੜੀ ਹੋਈ, ਇਹ ਹੋਏ, ਲੋਹੇ ਦੇ ਨਾਲ ਜਾਂ ਵਾਹ ਰਹਿੰਦਾ।
ਜੀ। ਜੀ।
ਔਰ ਇਹਦੇ 'ਚ ਈਵਨ ਪੁਲਿਸ ਕਮਿਸ਼ਨਰ ਜੇਮਸ ਓਨੀਲ ਨੇ ਵੀ ਇਹ ਗੱਲ ਕਹੀ ਹੈ ਕਿ ਵੀ ਮੈਂ ਚਾਹੁੰਦਾ ਕਿ ਵੀ ਹੋਰ ਵੀ ਜਿਹੜੀ ਹੈ ਕਮਿਊਨਿਟੀ ਮਾਈਨੋਰਿਟੀਜ਼, ਔਰ ਇਹਦੇ 'ਚ ਅਸੀਂ ਸਮਝਦੇ ਹਾਂ ਵੀ ਜਿੱਥੇ ਸਿੱਖਾਂ ਨੇ ਇਸ ਕੇਸ ਨੂੰ ਜਿਹਦੇ ਵਿੱਚ ਆਪਣੀ ਥਾਂ ਬਣਾਈ ਹੈ, ਉੱਥੇ ਮੁਸਲਮਾਨ ਪੁਲਿਸ ਆਫੀਸਰਸ ਵੀ ਵੱਡੀ ਗਿਣਤੀ 'ਚ ਨਿਊਯਾਰਕ ਪੁਲਿਸ ਡਿਪਾਰਟਮੈਂਟ ਸਰਵ ਕਰਦੇ ਨੇ। ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਦੋ ਹਜ਼ਾਰ ਦੇ ਕਰੀਬ ਜਾਂ ਇਸ ਤੋਂ ਜ਼ਿਆਦਾ ਵੀ ਕੋਈ ਕੋਰਟ ਮੇਅਰ ਨੇ ਫਿਗਰ ਦਿੱਤੀ ਸੀ। ਸੋ ਉਹਨਾਂ ਚੋਂ ਵੀ ਜਿਹੜੇ ਆਪਣੇ ਮਜ਼ਹਬੀ ਫੇਥ ਕਰਕੇ ਦਾੜੀ ਰੱਖਣਾ ਚਾਹੁੰਦੇ ਨੇ, ਬੇਸ਼ੱਕ ਜਿਹੜਾ ਉਹ ਫੁੱਲ ਜਿਹੜੀ ਹੈ ਫਲੋਇੰਗ ਬੀਅਰਡ ਦਾ ਤਾਂ ਨਹੀਂ ਹੋਵੇਗਾ, ਤਾਂ ਸਿੱਖਾਂ ਲਈ ਵੀ ਨਹੀਂ ਹੋਏਗਾ, ਪਰ ਕੁੱਲ ਮਿਲਾ ਕੇ ਇਸ ਨੂੰ ਜਿਵੇਂ ਉਹਨਾਂ ਨੇ ਰਿਲੀਜੀਅਸ ਐਕਮੋਡੇਸ਼ਨ ਦੇ ਥੱਲੇ, ਕਿਉਂਕਿ ਉਹਨਾਂ ਨੇ ਕਿਹਾ ਓਨੀਲ ਨੇ ਕਿ ਜੀ ਪਹਿਲਾ ਲਾਅ ਲਾਗੂ ਰਹੇਗਾ ਬਾਕੀ ਸਾਰਿਆਂ ਦੇ ਲਈ, ਪਰ ਜਿਹੜੇ ਸਿੱਖ ਜਾਂ ਮੁਸਲਮਾਨ ਆਪਣੇ ਧਾਰਮਿਕ ਅਕੀਦੇ ਕਰਕੇ ਕੋਈ ਤਬਦੀਲੀ ਚਾਹਣਗੇ, ਉਹ ਰਿਲੀਜੀਅਸ ਐਕਮੋਡੇਸ਼ਨ ਜਿਹੜੀ ਹੈ ਉਸ ਦੇ ਵਿੱਚ ਹੋਏਗੀ।
ਜੀ ਜੀ
ਔਰ ਇਸ ਸਾਰੇ 'ਚ ਅਸੀਂ ਜਿੱਥੇ ਮੁਬਾਰਕਬਾਦ ਦਿੰਦੇ ਹਾਂ ਉਹਨਾਂ police office Sikh police officers association ਨੂੰ, ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਡਿਪਾਰਟਮੈਂਟ ਨੂੰ ਔਰ ਉਹ ਇੰਡੀਵਿਜੂਅਲਸ ਨੂੰ ਵੀ ਜਿਹੜਾ ਜਿਨ੍ਹਾਂ ਨੇ ਕੇਸ, ਜਦੋਂ ਹੁਣ ਕਿਸੇ ਨੂੰ ਨੌਕਰੀ ਤੋਂ ਜਵਾਬ ਮਿਲਦਾ, ਉਹ ਕਹਿੰਦਾ ਕਿ ਜੀ ਮੈਂ ਆਪਣੀ ਦਸਤਾਰ ਨਾਲ ਸਮਝੌਤਾ ਨਹੀਂ ਕਰਨਾ, ਮੈਂ ਭੁੱਖਾ ਰਹਿ ਲਾਂਗਾ। ਸੋ ਇਹ ਸਿਦਕ ਵੀ ਹੁੰਦਾ। ਸੋ ਅਸੀਂ ਹਰ ਲੜਾਈ ਜਿਹੜੀ ਹੈ ਉਸ ਦੇ ਵਿੱਚ ਜੇ ਖਾਲਸਾ ਆਉਂਦਾ ਹੈ, ਬੇਸ਼ੱਕ ਇੱਕ ਵਾਰ ਰੀਬਫ ਹੋ ਸਕਦਾ ਹੈ, ਦੂਜਾ ਅਲਟੀਮੇਟਲੀ ਉਸ ਨੂੰ ਅਸੀਂ ਜਿੱਤਦੇ ਹਾਂ।
ਜਿੱਤਦੇ ਹਾਂ ਜੀ।
ਸੋ ਨਿਊਯਾਰਕ ਦੇ ਵਿੱਚ ਪੁਲਿਸ ਡਿਪਾਰਟਮੈਂਟ ਦੀ ਇਹ ਟਫ ਬੈਟਲ ਵੀ ਸਿੱਖਾਂ ਨੇ ਜਿੱਤੀ ਹੈ। ਅਸੀਂ ਸਾਰੀ ਕੌਮ ਨੂੰ ਮੁਬਾਰਕਬਾਦ ਵੀ ਦਿੰਦੇ ਔਰ ਅਲਟੀਮੇਟਲੀ ਜਿਹੜਾ ਹੈ ਅਸੀਂ ਸਮਝਦੇ ਹਾਂ ਕਿ ਇਸ ਦੇ ਨਾਲ ਮੇਨ ਸਟ੍ਰੀਮ ਅਮਰੀਕਨਾਂ ਦੇ ਵਿੱਚ ਵੀ ਜਦੋਂ ਇੱਕ ਸਿੱਖ ਹੁਣ ਪਾਕਿਸਤਾਨ ਦੀ ਆਰਮੀ ਦੇ ਵਿੱਚ ਔਰ ਪੁਲਿਸ ਦੇ ਵਿੱਚ ਵੀ, ਔਰ ਮੈਨੂੰ ਯਾਦ ਹੈ ਤੋਂ ਪਹਿਲਾ ਸਿੱਖ ਪੁਲਿਸ ਆਫੀਸਰ ਗੁਲਾਬ ਸਿੰਘ ਸ਼ਾਇਦ ਉਹਨਾਂ ਦਾ ਨਾਂ ਸੀ, ਉਹ ਪਾਕਿਸਤਾਨ ਦੀ ਪੁਲਿਸ 'ਚ ਆਇਆ ਤੇ ਉੱਥੇ ਜਿੱਥੇ ਉਹ ਤਾਇਨਾਤ ਟ੍ਰੈਫਿਕ ਪੁਲਿਸ 'ਚ ਆਇਆ, ਉੱਥੇ ਉਹਨਾਂ ਲਈ ਟ੍ਰੈਫਿਕ ਦੀ ਪ੍ਰੋਬਲਮ ਹੁੰਦੀ ਸੀ।
ਮੁਬਾਰਕਬਾਦ ਦਿੰਦੇ ਹਾਂ ਜੀ।
ਇੰਨੀ ਹੋਣ ਲੱਗ ਗਈ ਕਿ ਉਹਨੂੰ ਦੇਖ ਕੇ ਗੱਡੀਆਂ ਵਾਲੇ ਗੱਡੀਆਂ ਖੜੀਆਂ ਕਰ ਲੈਣ, ਆ ਕੇ ਫੋਟੋਆਂ ਲਵਾਉਣ ਕਿ ਸਰਦਾਰ ਜੀ ਤੁਹਾਡੇ ਨਾਲ ਹੱਥ ਮਿਲਾਉਣਾ। ਦੂਜਾ ਉਹਨਾਂ ਨੂੰ ਲੱਗਿਆ ਵੀ ਹੁਣ ਟ੍ਰੈਫਿਕ 'ਚ ਲਿਆਂਦਾ ਤੇ ਟ੍ਰੈਫਿਕ ਨੂੰ ਰੈਗੂਲੇਟ ਕੀ ਕਰਨਾ ਹੈ, ਤੇ ਟ੍ਰੈਫਿਕ ਜੈਮ ਹੋ ਰਹੇ ਨੇ ਕਿ ਲੋਕ ਇੰਨਾ ਪਿਆਰ ਕਰਦੇ ਨੇ।
ਜੀ।
ਲੇਕਿਨ ਮੈਂ ਸਮਝਦਾ ਵੀ ਇੱਥੇ ਇਸ ਦੇ ਨਾਲ ਜਦੋਂ ਕਿ ਇੱਕ ਐਕਟਿਵ ਪੁਲਿਸ ਡਿਊਟੀ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਪੁਲਿਸ ਆਫੀਸਰ ਹੈ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਵੀ ਜਿਹੜੀ ਜਿਹੜੇ ਭੁਲੇਖੇ ਨੇ ਮਿਸਟੇਕਨ ਆਈਡੈਂਟੀਟੀ ਦੇ ਨਾਂ ਥੱਲੇ ਜਾਂ ਹੋਰ ਜ਼ੀਨੋਫੋਬੀਆ ਹੈ, ਇਸਲਾਮੋਫੋਬੀਆ ਹੈ, ਇਹ ਸਾਰੇ ਪਾਰਟ ਵੀ ਕਿ ਭਾਈ ਇਹ part of the main stream ਨੇ, ਸਿੱਖ ਹੋਣ ਮੁਸਲਮਾਨ ਹੋਣ, ਇਹ ਦਿਨ ਰਾਤ ਨਿਊਯਾਰਕ ਦੇ ਵਿੱਚ ਰਾਤਾਂ ਜਾ ਕੇ ਸਾਨੂੰ ਸਿਕਿਉਰ ਪ੍ਰੋਟੈਕਟ ਕਰਦੇ ਨੇ, ਸਿਕਿਉਰ ਬਣਾ ਰਹੇ ਨੇ।
ਪ੍ਰੋਟੈਕਟ ਕਰਦੇ ਹਾਂ ਜੀ।
ਸੋ ਇਹ ਸਾਡੇ ਲਈ ਖੁਸ਼ੀ ਔਰ ਮਾਣ ਵਾਲੀ ਗੱਲ ਹੈ।
ਬੜੇ ਖੁਸ਼ੀ ਦੇ ਮਾਣ ਵਾਲੀ ਗੱਲ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.